ਸਾਹਿਬ ਜਿਹੜੇ ਸਾਡੇ ਮੁੱਖ ਮੰਤਰੀ ਨੇ, ਇਹਨਾਂ ਵੱਲੋਂ ਸਮੁੱਚੀਆਂ ਟ੍ਰੇਡ ਯੂਨੀਅਨਾਂ ਨੂੰ ਇੱਕ ਦਿਨ ਉੱਥੇ ਜਿਹੜੀ ਆ ਮੀਟਿੰਗਾਂ ਦਿੱਤੀਆਂ ਔਰ ਸਾਂਝਾ ਫਰੰਟ ਜਿਹੜਾ ਸੀ, ਇਹਨਾਂ ਨੂੰ ਵੀ ਉੱਥੇ ਸੱਦ ਕੇ ਸਰਕਾਰ ਨੇ, ਇੱਕ ਭਗਵੰਤ ਸਿੰਘ ਮਾਨ ਜੀ ਨੇ ਇਹ ਵਿਸ਼ਵਾਸ ਦਿਵਾਇਆ ਕਿ ਭਾਵੇਂ ਪਹਿਲਾਂ ਸਾਡੇ ਵਿੱਚ ਕੁਝ ਦਫ਼ਤਰੀ ਜਾਂ ਬਾਊਆਂ ਦੇ ਨਾਲ ਪ੍ਰਬੰਧਕੀ ਤੌਰ ਤੇ ਕੋਈ ਫਰਕ ਰਹਿ ਗਿਆ, ਪਰ ਅੱਜ ਮੇਰੇ ਸਾਹਮਣੇ ਤੁਸੀਂ ਬੈਠੇ ਹੋ, ਤੁਹਾਨੂੰ ਜਿਹੜਾ ਵਾ ਮੈਂ 25 ਤਰੀਕ ਨੂੰ ਜਿਹੜੀ ਆ ਇਹ ਜਿਹੜੀ ਮੀਟਿੰਗ ਜਿਹੜੀ ਕਰਾਂਗੇ ਤੁਹਾਡੇ ਨਾਲ, ਉਦੋਂ ਸਾਡਾ ਜਿਹੜਾ ਵਾ ਚੋਣ ਜਾਬਤਾ ਖਤਮ ਹੋ ਜਾਏਗਾ। 25 ਤਰੀਕ ਵਾਲੀ ਮੀਟਿੰਗ 2 ਅਗਸਤ ਤੇ ਚਲੀ ਗਈ ਔਰ 2 ਦੀ ਜਦੋਂ ਸਾਰੀ ਸਮੁੱਚੇ ਪੰਜਾਬ ਦੀ ਲਹਿਰ ਨੇ ਤਿਆਰੀ ਕਰ ਲਈ ਕਿ ਅਸੀਂ ਹੁਣ ਪੰਜਾਬ ਸਰਕਾਰ ਨਾਲ ਮੀਟਿੰਗ ਕਰਨੀ ਆ, ਤਾਂ 1 ਅਗਸਤ ਨੂੰ ਇੱਕ ਸਰਕਾਰੀ ਫਰਮਾਨ ਆ ਗਿਆ ਕਿ ਇਹ ਜਿਹੜੀ ਮੀਟਿੰਗ 2 ਤਰੀਕ ਵਾਲੀ ਆ, ਇਹ 22 ਅਗਸਤ ਨੂੰ ਹੋਏਗੀ। ਸਾਥੀਓ, ਅੱਜ ਅਸੀਂ ਜਿੱਥੇ ਇਹ ਮਹਿਸੂਸ ਕਰਦੇ ਹਾਂ ਕਿ ਪੰਜਾਬ ਜਿਹੜਾ ਪਹਿਲੇ ਨੰਬਰ ਤੇ ਸੀ, ਉਹ ਇਸ ਵੇਲੇ ਪੰਜਾਬ ਦੇ ਮੁਲਾਜ਼ਮ ਜਿਹੜੇ ਆ, ਉਹ ਜਿੱਥੇ ਸੈਂਟਰ ਤੋਂ ਘੱਟ ਸੀ ਡੀਏ ਲੈ ਰਹੇ ਆ, ਉੱਥੇ ਸਾਡੇ ਨਾਲ ਦੇ ਜਿਹੜੇ ਸੂਬੇ ਆ, ਚਾਹੇ ਉਹ ਹਰਿਆਣਾ ਹੋਵੇ, ਚਾਹੇ ਉਹ ਹੋਰ ਹਿਮਾਚਲ ਹੋਵੇ, ਚਾਹੇ ਹੋਰ ਸੂਬੇ ਹੋਣ, ਉਸ ਤੋਂ ਅਸੀਂ ਘੱਟ ਬਹੁਤ ਪਿੱਛੇ ਚਲੇ ਗਏ ਆ। ਸੋ ਸਾਥੀਓ, ਇਸ ਕਰਕੇ ਸਾਨੂੰ ਜਿਹੜੀ ਏਕਤਾ ਜਿਹੜੀ ਹੈ, ਪੈਨਸ਼ਨਰ ਤੇ ਮੁਲਾਜ਼ਮਾਂ ਦੀ ਸਾਂਝੀ ਏਕਤਾ ਜਿਹੜੀ ਹੈ, ਇਹਨੂੰ ਵਿਸ਼ਾਲ ਕਰਨਾ ਚਾਹੀਦਾ। ਜਿਵੇਂ ਮੇਰੇ ਤੋਂ ਪਹਿਲਾਂ ਸਾਥੀ ਗੁਰਵਿੰਦਰ ਜੀ ਨੇ ਗੱਲ ਕੀਤੀ ਹੈ ਕਿ ਜਿਹੜਾ ਮੋਹਾਲੀ ਜ਼ਿਲ੍ਹਾ ਵਾ, ਇਹ ਪੰਜਾਬ ਦਾ ਹਾਈਟੈਕ ਜ਼ਿਲ੍ਹਾ ਵਾ। ਇਸ ਮੋਹਾਲੀ ਜ਼ਿਲ੍ਹੇ ਦੇ ਵਿੱਚ ਸਮੁੱਚੇ ਪੰਜਾਬ ਦੇ ਆਈਏਐਸ, ਸਮੁੱਚੇ ਪੰਜਾਬ ਦੇ ਆਈਪੀਐਸ, ਜਿਹੜੇ ਜਿੰਨੇ ਵੀ ਅਧਿਕਾਰੀ ਜਿਹੜੇ ਪੰਜਾਬ ਦੇ ਇੱਥੇ ਮੋਹਾਲੀ 'ਚ ਰਹਿ ਰਹੇ ਆ। ਪਰ ਸਾਡਾ ਮੁਲਾਜ਼ਮਾਂ ਦਾ ਜਿਹੜਾ ਅੱਜ ਦਾ ਪ੍ਰਦਰਸ਼ਨ ਹੈ, ਭਾਵੇਂ ਸਾਨੂੰ ਇਹ ਸੰਕੇਤਕ ਤੌਰ ਤੇ ਹੀ ਲੈ ਰਹੇ ਆ, ਇਹਨੂੰ ਸੰਕੇਤਕ ਤੌਰ ਤੇ ਨਹੀਂ ਲੈਣਾ ਚਾਹੀਦਾ, ਸਾਨੂੰ ਵਿਸ਼ਾਲ ਇਹਦਾ ਦਾਇਰਾ ਕਰਨਾ ਚਾਹੀਦਾ। ਅਸੀਂ ਲੋਕ ਹੁਣ ਵੀ ਜਿਹੜੇ ਸਾਡੇ ਸਾਥੀ ਇੱਥੇ ਆਏ ਆ, ਉਹ ਸਾਥੀ ਪਿੱਛੇ ਬਹਿ ਗਏ ਆ, ਕੋਈ ਮਗਰਲੇ ਬੰਨੇ ਬਹਿ ਗਿਆ। ਸਾਥੀਓ, ਘਰੋਂ ਤੁਸੀਂ ਆਏ ਜੇ ਇਸ ਪ੍ਰਦਰਸ਼ਨ 'ਚ ਹਿੱਸਾ ਲੈਣ ਲਈ, ਜੇ ਤੁਹਾਡੀ ਇਮਾਨਦਾਰੀ
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।